ਮੇਰਾ ਨਾਮ ਸਰਦਾਰ ਸਿਕੰਦਰ ਸਿੰਘ ਜੀ, ਪਿੰਡ ਨੰਗਲ ਚੌਰ। ਮੇਰੀ ਜ਼ਮੀਨ ਜੀ ਆ ਰਹੀ ਹੈ ਰੋਡ ਦੇ, ਜਿਹੜਾ ਰੋਡ ਨਿਕਲ ਰਿਹਾ ਹੈਵੀ, ਉਹਦੇ ਉੱਤੇ ਜੀ ਨੁਕਸਾਨ ਮੇਰਾ ਵਾਹਵਾ ਕਾਫੀ ਕਰ ਗਏ ਆ। ਬੱਚੇ ਮੇਰੇ ਛੋਟੇ ਆ, ਹੈਂਡੀਕੈਪ ਦੋਵੇਂ ਜੀ ਅਸੀਂ ਹੈਂਡੀਕੈਪ ਆ, ਤੇ ਸਾਨੂੰ ਜੀ ਬਹੁਤ ਜ਼ਿਆਦਾ ਨੁਕਸਾਨ ਸਾਡਾ ਕਰ ਗਏ ਜੀ। ਕੋਈ ਤਿੰਨ ਚਾਰ ਕਨਾਲੀ ਥਾਂ ਦਾ ਜਿਹੜਾ ਵਾ ਉਹ ਝੋਨੇ ਨੂੰ ਕਵਰ ਕਰ ਗਏ, ਉੱਤੇ ਵਾਹ ਗਏ ਜੀ। ਜੀ ਮੈਨੂੰ ਪਤਾ ਬਾਅਦ 'ਚ ਲੱਗਾ, ਮੈਂ ਘਰ ਦਾ ਦਵਾਈ ਲੈਣ ਗਿਆ ਤੇ ਬਾਅਦ ਚ ਆਇਆ ਮੈਂ ਜਦੋਂ ਨੂੰ, ਉਦੋਂ ਨੂੰ ਫਿਰ ਗਏ ਜੀ। ਕੋਈ ਮੈਨੂੰ ਨੋਟਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹ ਖੁਦ ਮੈਂ ਪਟਵਾਰੀ ਨੂੰ ਵੀ ਫੋਨ ਦੋ ਵਾਰਾ ਕੀਤਾ, ਕੋਈ ਕੰਮ ਹੀ ਮੈਨੂੰ ਆਪਣਾ ਗੋਚਰਾ ਕੋਈ। ਪਟਵਾਰੀ ਨੇ ਮੈਨੂੰ ਇਹ ਵੀ ਨਹੀਂ ਦੱਸਿਆ ਵੀ ਤੇਰੀ ਪੈਲੀ ਨੂੰ ਆਣ ਕੇ ਅਸੀਂ ਆਹ ਕਰਨ ਡਏ ਆ, ਜੋ ਕਰਨ ਡਏ ਆ ਕੁਛ। ਮੈਨੂੰ ਆਪਣੇ ਕੋਲ ਲੋੜਵੰਦ ਕੰਮ ਹੀ ਕੋਈ ਪਟਵਾਰੀ ਨਾਲ। ਪਟਵਾਰੀ ਨੇ ਉਦੋਂ ਮੈਨੂੰ ਪਤਾ ਲੱਗਾ ਵੀ ਪਟਵਾਰੀ ਆਂਦਾ ਵੀ ਮੈਂ ਤੇ ਤੁਹਾਡੇ ਪਿੰਡ ਹੀ ਆਇਆ ਵਾਂ, ਤੇ ਮੈਂ ਉਹ ਇੰਨਾ ਮੈਨੂੰ ਬਾਅਦ ਚ ਪਤਾ ਲੱਗਾ ਵੀ ਉਹ ਤਾਂ ਮੇਰਾ ਨੁਕਸਾਨ ਹੀ ਕਰਨ ਆਇਆ ਵਾ। ਮੰਗ ਇਹੋ ਹੀ ਹੈ ਜੀ ਸਾਨੂੰ ਉਹ ਜੋ ਸਾਡਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਮਿਲ ਜੇ ਜੀ, ਜੋ ਵੀ ਸਰਕਾਰ ਸਾਨੂੰ ਦਵੇ।
ਹਰਪਾਲ ਕੌਰ ਜੀ। ਖੇਤ ਵਾਹ ਗਏ ਜੀ ਬਿਨਾਂ ਪੁੱਛਿਓ, ਬਿਨਾਂ ਦੱਸਿਓ। ਕੋਈ ਪੈਸਾ ਨਹੀਂ ਮੈਂ ਪਵਾਇਆ ਹੈਗਾ ਖੇਤਾਂ ਦਾ, ਪਰ ਤਹਿਸੀਲਦਾਰ ਸਾਹਿਬ ਬਿਨਾਂ ਆਰਡਰ ਤੋਂ ਮੇਰੇ ਖੇਤ ਵਾਹ ਗਏ ਨੇ, ਨੁਕਸਾਨ ਕਰ ਗਏ। ਮੇਰਾ ਮੁਆਵਜ਼ਾ ਕੌਣ ਭਰੇਗਾ? ਪੈਲੀ ਮੇਰੀ ਪੰਜ ਸਾਢੇ ਪੰਜ ਪੈਲੀਆਂ ਹੁੰਦੀਆਂ ਜੀ। ਤਾਂ ਮੈਨੂੰ ਵੱਧ ਤੋਂ ਵੱਧ ਰੇਟ ਚਾਹੀਦਾ ਖੇਤਾਂ ਦਾ ਜੀ। ਨਹੀਂ ਜੀ, ਮੈਂ ਵਿਧਵਾ ਜਨਾਨੀ, ਕੋਈ ਕਮਾਉਣ ਵਾਲਾ ਨਹੀਂ ਹੈਗਾ। ਬੱਚੇ ਮੇਰੇ ਛੋਟੇ ਆ। ਹਾਂਜੀ, ਮੇਰਾ ਘਰ ਵੀ ਆਉਂਦਾ ਵਾ, ਉਹਦਾ ਵੀ ਰੇਟ ਪੂਰਾ ਨਹੀਂ ਦਿੱਤਾ ਜਾ ਰਿਹਾ। ਕੋਈ ਨੋਟਿਸ ਨਹੀਂ ਭੇਜਿਆ ਜੀ, ਕੋਈ ਮਨਜ਼ੂਰੀ ਨਹੀਂ ਲਈ ਹੈਗੀ। ਬਿਨਾਂ ਮਨਜ਼ੂਰੀ ਤੋਂ ਆਣ ਕੇ ਚ- ਇਹਨਾਂ ਨੇ ਮਸ਼ੀਨਾਂ ਵਿੱਚ ਵਾੜਤੀਆਂ। ਦੋ ਦੋ ਕਿੱਲੇ ਡੇਢ ਗੇੜਾ ਜੀ।
ਦੋ ਕਿੱਲੇ ਡੇਢ ਗੇੜਾ।
ਪੰਜਾਬ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਸਾਨੂੰ ਖੇਤਾਂ ਦਾ ਰੇਟ ਜਿਹੜਾ ਵੱਧ ਤੋਂ ਵੱਧ ਦਿੱਤਾ ਜਾਵੇ, ਸਾਨੂੰ ਰੇਟ ਬਹੁਤ ਘੱਟ ਦੇ ਰਹੇ ਆ।
ਮੇਰਾ ਨਾਮ ਸੂਬਾ ਸਿੰਘ ਹੈ ਜੀ, ਪਿੰਡ ਮੇਰਾ ਭਰਥ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵਰਕਰ ਹਾਂ ਜੀ ਮੈਂ। ਸਾਨੂੰ ਇਹ ਗਿਆਰਾਂ ਕੁ ਵਜੇ ਜਦੋਂ ਫੋਨ ਗਿਆ ਜੀ ਕਿ ਮਤਲਬ ਸਾਡੇ ਪਿੰਡ ਦੇ ਦੋਵਾਂ ਘਰਾਂ ਦਾ ਝੋਨਾ ਜਿਹੜੇ ਸਰਕਾਰ ਜ਼ਬਰਦਸਤੀ ਵਾਹ ਰਹੀ, ਜਿਨ੍ਹਾਂ ਪੈਸੇ ਨਹੀਂ ਵੀ ਲਏ ਤੇ ਨਾ ਸਾਨੂੰ ਉਹ ਰੇਟ ਹੀ ਮਨਜ਼ੂਰ ਵਾ। ਤੇ ਜਦੋਂ ਅਸੀਂ ਆਏ ਉਦੋਂ ਨੂੰ ਦੋ ਕੁ ਕਿੱਲੇ ਦੇ ਲਾਗੇ ਉਹਨਾਂ ਝੋਨਾ ਖਰਾਬ ਕਰਤਾ ਸੀ। ਤੇ ਸਾਨੂੰ ਵੇਖ ਕੇ ਜਦੋਂ ਅਸੀਂ ਇੱਧਰ ਨੂੰ ਤੁਰੇ ਆ, ਇਹ ਬੀਬੀ ਤੇ ਮੁੰਡਾ ਇਹਨਾਂ ਦਾ ਪਹਿਲਾਂ ਇੱਥੇ ਸੀ। ਜਦੋਂ ਅਸੀਂ ਤੁਰੇ ਆ, ਝੰਡੇ ਵਾਲੇ ਆਏ ਆ, ਤੇ ਉਦੋਂ ਉਹਨਾਂ ਮਸ਼ੀਨਾਂ ਪਛਾਣ ਨੂੰ ਲੈ ਗਏ ਤੇ ਮਤਲਬ ਵੱਧ ਘੱਟ ਵੀ ਸਾਡੇ ਨਾਲ ਬੋਲੇ ਤਹਿਸੀਲਦਾਰ ਤੇ ਜਿਹੜੇ ਪਟਵਾਰੀ ਗਰਦੌਰ ਸੀ। ਤੇ ਬਾਅਦ ਦੇ ਵਿੱਚ ਫਿਰ ਉਹ ਪਛਾਣ ਚੱਲ ਗਏ ਜਦੋਂ ਸਾਡੇ ਬੰਦੇ ਜ਼ਿਆਦਾ ਇਕੱਠੇ ਹੋ ਗਏ। ਹੋਇਆ ਸੀ ਨਾ ਇਹ ਗੁਰਦਾਸਪੁਰ ਡੀਸੀ ਦੇ ਜੋ ਰੇਲ ਰੋਕੀ ਸੀ ਅਸੀਂ ਗੁਰਦਾਸਪੁਰ, ਉਦੋਂ ਡੀਸੀ ਨੇ ਸਾਡੇ ਨਾਲ ਵੀਡੀਓ ਦੇ ਉੱਤੇ ਬੋਲ ਕੇ ਵੀ ਵਿਸ਼ਵਾਸਨ ਦਵਾਇਆ ਕਿ ਤੁਹਾਨੂੰ ਇੱਕ ਲੱਖ ਕਰੋੜ ਅਠਾਰਾਂ ਲੱਖ ਰੁਪਏ ਦੇ ਹਿਸਾਬ ਨਾਲ ਸਾਰੇ ਪੈਸੇ ਗੁਰਦਾਸਪੁਰ ਜ਼ਿਲ੍ਹੇ ਨੂੰ ਇੱਕ ਸਾਰ ਹੀ ਦੇਵਾਂਗੇ। ਪਰ ਉਹ ਮੁੜ ਕੇ ਡੀਸੀ ਵੀ ਮੁੱਕਰ ਗਿਆ। ਤੇ ਹੁਣ ਉਹ ਸਾਨੂੰ ਅਸੀਂ ਹੁਣ ਵੀ ਇਹ ਮੰਗ ਕਰਦੇ ਕਿ ਮਾਰਕੀਟ ਦਾ ਚਾਰ ਗੁਣਾ ਤੇ ਵਸੇਬਾ ਉਜਾੜਾ ਪਾ ਕੇ ਜੋ ਜਿਹਦੇ ਹਿਸਾਬ ਨਾਲ ਸਾਡਾ ਇੱਕ ਕਰੋੜ ਪੈਂਤੀ ਲੱਖ ਦੇ ਹਿਸਾਬ ਨਾਲ ਬਣਦਾ ਵਾ, ਜੇ ਉਹ ਸਾਨੂੰ ਸਰਕਾਰ ਦਿੰਦੀ ਆ ਤੇ ਅਸੀਂ ਪੈਲੀਆਂ ਛੱਡਣ ਨੂੰ ਤਿਆਰ ਹਾਂ, ਤੇ ਜੇ ਸਰਕਾਰ ਉਹ ਨਹੀਂ ਦਿੰਦੀ ਤੇ ਅਸੀਂ ਮਰਨ ਨੂੰ ਤਿਆਰ ਹਾਂ, ਪੈਲੀਆਂ ਨਹੀਂ ਛੱਡਾਂਗੇ। ਮੰਗ ਇਹ ਆ ਵੀ ਜੇ ਅਸੀਂ ਸੜਕ ਨਹੀਂ ਰੋਕਣ ਦੇ ਹੱਕ 'ਚ, ਅਸੀਂ ਨੇ ਜੋ ਪਹਿਲਾਂ ਸਰਕਾਰਾਂ ਦਿੰਦੀਆਂ ਰਹੀਆਂ ਮਾਰਕੀਟ ਰੇਟ ਦਾ ਚਾਰ ਗੁਣਾ ਤੇ ਵਸੇਬਾ ਉਜਾੜਾ ਪਾ ਕੇ ਉਹਦੇ ਨਾਲ ਸਾਡਾ ਇੱਕ ਕਰੋੜ ਪੈਂਤੀ ਲੱਖ ਬਣਦਾ ਵਾ, ਤੇ ਉਹ ਅੱਜ ਹੀ ਸਾਡੇ ਖਾਤਿਆਂ 'ਚ ਸਹਿਮਤੀ ਨਾਲ ਪਾ ਦੇ ਤੇ ਅਸੀਂ ਆਪ ਪੈਲੀਆਂ ਝੋਨਾ ਲੱਗਾ ਛੱਡ ਦਾਂਗੇ। ਇਹ ਪੂਰਾ ਧੱਕਾ ਕਰਦੀ ਸਰਕਾਰ ਜੀ। ਹੁਣ ਜਿਹੜੀ ਇਹ ਮਾਨ ਸਰਕਾਰ, ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਇੱਕ ਹੀ ਆਈ।
ਇਹ ਵੀ ਟੀਮ ਆ ਜਿਹੜੀ ਮਾਨ ਸਰਕਾਰ ਆ ਨਾ ਮੋਦੀ ਦੀ, ਇਹ ਸਾਰਾ ਕੁਝ ਉਹੀ ਕਰਵਾ ਰਹੀ ਹੈ।
ਸਰ, ਇਹ ਤੇ ਬਿਲਕੁਲ ਸਿੱਧਾ ਮਤਲਬ ਧੱਕਾ ਸਰਕਾਰ ਦਾ। ਜਿਹੜਾ ਜ਼ਿਮੀਂਦਾਰ ਵਾ, ਕਿੱਦਾਂ ਫਸਲ ਨੂੰ ਬੀਜਦਾ, ਕਿੱਦਾਂ ਉਗਾਉਂਦਾ ਇਹਨੂੰ, ਕਿੱਦਾਂ ਵੱਡੀ ਹੁੰਦੀ ਹੈ, ਕਿੱਦਾਂ ਪਲਦੀ ਹੈ। ਹੁਣ ਵੇਖੋ, ਆਹ ਜਿਹੜੀ ਮਸ਼ੀਨਾਂ ਫਿਰ ਗਈਆਂ, ਇਹਦੇ ਵਿੱਚ ਨਿਕਲਣਾ ਕੀ ਹੈ? ਇਹ ਤੇ ਬਿਲਕੁਲ ਉੱਤੋਂ ਪ੍ਰੈਸ ਕਰ ਗਏ ਨਾ ਝੋਨੇ ਨੂੰ। ਤੇ ਇਹਦਾ ਮੁਆਵਜ਼ਾ ਵੀ ਦਿੱਤਾ ਜਾਵੇ। ਜਿਹੜਾ ਰੇਟ ਵਾ ਸਰਕਾਰੀ ਛੱਤੀ ਲੱਖ ਦੇਣ ਦੇ ਆ, ਇੱਕ ਕਰੋੜ ਅਠਾਰਾਂ ਲੱਖ ਬਣਦਾ ਜਿਹੜਾ ਮੰਨੇ ਆਏ, ਉਹ ਮੁਆਵਜ਼ਾ ਦਿੱਤਾ ਜਾਵੇ ਇਹਨੂੰ ਰੋਡ ਦਾ। ਇਹ ਵਿਧਵਾ ਜਨਾਨੀ ਆ। ਹੁਣ ਦੱਸੋ ਵੀ ਇਹਦਾ ਮਤਲਬ ਜਿਹੜਾ ਵਾ ਕੀ ਹਿਸਾਬ ਕਿਤਾਬ ਹੋਊਗਾ, ਕਿੱਦਾਂ ਝੋਨਾ ਲਾਉਣਾ ਇਹਨਾਂ ਨੇ? ਇੱਕ ਮੇਰਾ ਵੀਰ ਉਹ ਹੈਂਡੀਕੈਪ ਆ, ਉਹਦੀ ਨਾਲ ਦੀ ਵੀ ਹੈਂਡੀਕੈਪ ਆ, ਛੋਟੇ ਉਹਦੇ ਬੱਚੇ ਆ, ਉਹਦਾ ਵੀ ਅੱਧਾ ਕਿੱਲਾ ਝੋਨਾ ਖਰਾਬ ਕਰਤਾ। ਇੱਕ ਸਲਵਿੰਦਰ ਸਿੰਘ ਬਹਾਦਰ ਸਿੰਘ ਆ, ਅਸ਼ੇਕ ਨਾਲਾਂ ਦੇ ਲਗਭਗ, ਉਹਦਾ ਵੀ ਖਰਾਬ ਕੀਤਾ ਇਹਨਾਂ। ਇਹਦਾ ਸਾਰਿਆਂ ਨੂੰ ਮੇਰੇ ਭੈਣ ਭਰਾਵਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਬਿਨਾਂ ਨੋਟਿਸ ਤੋਂ ਤਹਿਸੀਲਦਾਰ ਆ ਕੇ ਇੱਥੇ ਆਪ ਖੁਦ ਵਾਹ ਕੇ ਗਿਆ ਇਹ ਝੋਨਾ ਮਸ਼ੀਨਾਂ ਵਿੱਚ ਵਾੜ ਕੇ। ਜਦੋਂ ਅਸੀਂ ਇੱਥੇ ਆਏ ਆ ਤੇ ਉਦੋਂ ਇਹਨਾਂ ਨੇ ਮਸ਼ੀਨਾਂ ਭਜਾ ਕੇ ਬਾਹਰ ਕੱਢ ਕੇ ਤੇ ਉੱਧਰ ਲੈ ਗਏ। ਪਹਿਲਾਂ ਸਾਨੂੰ ਕਿਸੇ ਨੂੰ ਨੋਟਿਸ ਨਹੀਂ ਆਇਆ, ਕਿਸੇ ਨੇ ਦੱਸਿਆ ਨਹੀਂ ਕੱਖ ਵੀ। ਅਗੇ ਬਣਦੀ ਕਾਰਵਾਈ ਵੀ ਤਹਿਸੀਲਦਾਰ ਤੇ ਕੀਤੀ ਜਾਣੀ ਚਾਹੀਦੀ ਹੈ। ਅਗਰ ਜੇ ਨਹੀਂ ਹੁੰਦੀ ਤੇ ਫਿਰ ਧਰਨੇ ਤੇ ਲੱਗਦੇ ਰਹਿੰਦੇ ਆ, ਫਿਰ ਬਾਅਦ ਚ ਕਹਿ ਦਿੰਦੇ ਆ ਕਿਸਾਨ ਯੂਨੀਅਨ ਵਾਲੇ ਧਰਨੇ ਲਾਉਂਦੇ ਆ, ਉਹ ਤੇ ਫਿਰ ਲੱਗਣੇ ਹੀ ਆ।